NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. Call seven eight three seven zero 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 six six.
ਭਾਜੀ, ਕਰਾਓ ਫੋਟੋ ਜੀ ਹੁਣ। ਸਰ ਜੀ, ਇੱਧਰ ਦੇਖੋ। ਨਹੀਂ, ਬਹਿ ਜਾਓ ਪਹਿਲਾਂ, ਬਹਿ ਕੇ ਕਰਾ ਲਓ, ਖੜ ਕੇ ਕਰਾ ਲਓ। ਭਾਜੀ, ਬੈਠ ਜਾਓ ਭਾਜੀ।
ਆ ਕੈਮਰੇ ਤੋਂ ਤਾਂ ਬਾਹਰ ਹੁੰਦਾ ਪਿਆ ਤੂੰ, ਤਾਂ ਕਰਨਾ ਕੀ ਹੈ?
ਕੋਟ ਸਹੀ ਕਰਿਓ ਜੀ, ਇੱਕ ਮਿੰਟ, ਕੋਟ ਆਪ ਖੋਲ੍ਹਣਾ। ਦੀਦੀ, ਹੋਇਆ ਥੱਲੇ। ਮੈਮ, ਦੇਖਿਓ ਪਲੀਜ਼ ਸਾਹਮਣੇ। ਦੀਦੀ, ਇੱਧਰ, ਹੈਲੋ ਜੀ।
ਬਾਕੀ ਡੈਡੀ ਮੇਰੇ ਬਹੁਤ ਚੰਗੇ ਇਨਸਾਨ ਆ। ਮੈਂ ਡੈਡੀ ਨੂੰ ਅੱਜ ਵੀ ਕਹਿੰਦਾ ਵੀ ਮੈਨੂੰ ਆਹ ਚੀਜ਼ ਦੀ ਲੋੜ ਆ, ਮੇਰੇ ਡੈਡੀ ਮੈਨੂੰ ਕਦੀ ਜਵਾਬ ਨਹੀਂ ਦਿੰਦੇ। ਉਹ ਕਹਿ ਦਿੰਦੇ ਹਾਂ ਮੈਂ ਕਰੂੰਗਾ, ਚਾਹੇ ਗੱਲ ਨੂੰ ਦੱਸੀ ਵੀ ਨਾ ਹੋਵੇ, ਪਰ ਫੇਰ ਵੀ ਕਹਿੰਦੇ ਹਾਂ ਵੀ ਮੈਂ ਨਾਲ ਆ, ਵੀ ਮੈਂ ਕਰੂੰਗਾ। ਤੇ ਬਾਕੀ ਚਲੋ ਮਾਂ ਪਿਓ ਹਮੇਸ਼ਾ ਹੀ ਨਾਲ ਹੁੰਦੇ ਆ। ਮੈਂ ਬਹੁਤ ਤੁਹਾਨੂੰ ਸਾਰਿਆਂ ਨੂੰ ਮਿਸ ਕਰ ਰਹੀ ਹਾਂ। ਆਈ ਲਵ you daddy, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ।
ਪਲੀਜ਼ ਸਾਹਮਣੇ ਇੱਧਰ। Thank you ਜੀ।
ਭਾਜੀ, ਅੱਜ ਰਿਟਾਇਰਮੈਂਟ ਤੇ ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ। ਹਾਂ।
ਤੇ ਤੁਸੀਂ ਕਿਹੜੇ ਡਿਪਾਰਟਮੈਂਟ ਦੇ ਵਿੱਚੋਂ, ਕਿਹੜੇ ਅਹੁਦੇ ਤੋਂ ਰਿਟਾਇਰ ਹੋਏ ਹੋ ਤੇ ਕਿਹੋ ਜਿਹਾ ਐਕਸਪੀਰੀਅੰਸ ਰਿਹਾ, ਉਹਦੇ ਬਾਰੇ ਥੋੜਾ ਜਾਣਕਾਰੀ ਦਿੱਤੀ ਜਾਵੇ ਜੀ।
ਸਾਡਾ ਹੈਗਾ ਡਿਪਾਰਟਮੈਂਟ ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ। ਇਹਦੇ ਵਿੱਚ ਸਮਾਜ ਭਲਾਈ ਦੇ ਕੰਮ, ਜਿੱਦਾਂ ਪੈਨਸ਼ਨਾਂ ਹੋ ਗਈਆਂ, ਗ੍ਰਾਂਟਾਂ ਹੋ ਗਈਆਂ। ਹਾਂਜੀ, ਚਾਰ ਤਰ੍ਹਾਂ ਦੀ ਪੈਨਸ਼ਨ ਦਿੰਦੇ ਆ: ਬੁਢਾਪਾ ਪੈਨਸ਼ਨ, ਵਿਡੋ ਪੈਨਸ਼ਨ, ਤਲਾਕਸ਼ੁਦਾ, ਡਿਸੇਬਿਲਟੀ ਤੇ ਜਿਹੜੇ ਡਿਪੈਂਡੈਂਟ ਹੈਗੇ ਆ ਡਿਸੇਬਿਲਟੀ ਦੇ ਹੁੰਦੇ ਉਹਨਾਂ ਨੂੰ। ਹਾਂਜੀ, ਪੰਦਰਾਂ ਸੌ ਪੰਦਰਾਂ ਸੌ ਰੁਪਈਆ ਮਹੀਨਾ ਹਰੇਕ ਮੰਥ ਜਾਂਦਾ ਹੈਗਾ। ਵਿਡੋ ਦੇ ਵੀ ਜਿਹੜੇ ਹੁੰਦੇ ਡਿਪੈਂਡੈਂਟ ਦੋ ਬੱਚੇ, ਉਹਨਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਹੈਗੀ ਆ ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਵੱਲੋਂ।
ਤੁਸੀਂ ਕਿੰਨਾ ਚਿਰ ਸਰਵਿਸ ਕੀਤੀ ਆ ਤੇ ਕਿਹੋ ਜਿਹਾ ਐਕਸਪੀਰੀਅੰਸ ਰਿਹਾ?
ਮੈਂ ਉਨੱਤੀ ਸਾਲ ਉਨੱਤੀ ਸਾਲ ਛੇ ਮਹੀਨੇ ਸੇਵਾ ਕੀਤੀ ਆ, ਨੌਕਰੀ ਨਹੀਂ ਕੀਤੀ ਹੈਗੀ। ਸਾਡਾ ਤਾਂ ਇਹ ਆ ਕਿ ਨਾਲੇ ਸੇਵਾ ਸੀ। ਹਾਂਜੀ ਹਾਂਜੀ, ਸੇਵਾ ਦੇ ਨਾਲ ਹੀ ਪੁੰਨ। ਹਾਂਜੀ, ਕੋਈ ਨੌਕਰੀ ਜਿਹਦਾ ਨੌਕਰੀ ਡਿਪਾਰਟਮੈਂਟ ਆ ਦੂਜਿਆਂ 'ਚ ਹੁੰਦਾ ਨਾ ਜੀ, ਏਦਾਂ ਕਰ ਲਓ, ਐ ਕਰ ਲਓ, ਛੁੱਟੀ ਰੱਖ ਦਿਓ ਏਦਾਂ, ਉਹ ਨਹੀਂ ਹੈ। ਸੇਵਾ ਭਾਵਨਾ ਨਾਲ ਕੀਤੀ ਨੌਕਰੀ।
ਠੀਕ ਹੈ।
ਹਾਂਜੀ।
ਹੋਰ ਕੋਈ ਨੌਕਰੀ ਦੌਰਾਨ ਕੋਈ ਉਤਰਾਅ ਚੜ੍ਹਾਅ ਆਏ ਹੋਣ, ਕਿਹੋ ਜਿਹੀ ਰਹੀ ਨੌਕਰੀ?
ਨਹੀਂ, ਕੋਈ ਇਤਰਾਜ਼ ਜਿਹੜਾ ਨਹੀਂ ਆਇਆ, ਬਸ ਮਨ ਲਗਨ ਨਾਲ ਕੰਮ ਕੀਤਾ ਜਿੱਦਾਂ ਦਾ ਵੀ ਮਿਲਦਾ ਸੀ। ਜਿਹੜਾ ਨਹੀਂ ਪਤਾ ਲੱਗਦਾ ਸੀ ਕਿਸੇ ਨਾਲ, ਅਸੀਂ ਉੱਚ ਅਧਿਕਾਰੀਆਂ ਤੋਂ ਸਲਾਹ ਲੈ ਕੇ ਪੁੱਛ ਕਰਕੇ ਆਪਾਂ ਕੰਮ ਨਿਬੇੜ ਲਈਦਾ ਸੀ।
ਓਕੇ ਜੀ sir, thank you very much.
ਹਾਂਜੀ ਹਾਂਜੀ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕੰਚਨ ਅਰੋੜਾ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ, ਸ਼ਹੀਦ ਭਗਤ ਸਿੰਘ ਨਗਰ ਤੋਂ ਅ, ਆਪ ਸਭ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਵੱਲੋਂ ਅਤੇ ਕਾਰਾ ਭਾਰਤ ਸਰਕਾਰ ਵੱਲੋਂ ਲੀਗਲ ਅਡਾਪਸ਼ਨ ਕਿਵੇਂ ਕੀਤੀ ਜਾਂਦੀ ਹੈ, ਉਸ ਦਾ ਕਿਆ ਪ੍ਰੋਸੈਸ ਹੈ, ਉਸ ਬਾਰੇ ਮੈਂ ਤੁਹਾਨੂੰ ਜਾਣੂ ਕਰਵਾਉਣਾ ਚਾਹੁੰਦੀ ਹਾਂ। ਅੱਜ ਕੱਲ੍ਹ ਦੇ ਸਮਾਂ 'ਚ ਕੋਈ ਵੀ ਇਹੋ ਜਿਹਾ ਪਰਿਵਾਰ ਜੋ ਬੱਚਾ ਗੋਦ ਲੈਣਾ ਚਾਹੁੰਦਾ ਹੈ ਜਾਂ ਫਿਰ ਕੋਈ ਇਹੋ ਜਿਹਾ ਪਰਿਵਾਰ ਜੋ ਬੱਚਿਆਂ ਨੂੰ ਗੋਦ ਵਿੱਚ ਦੇਣਾ ਚਾਹੁੰਦਾ ਹੈ, ਉਹ ਸਭ ਤੋਂ ਪਹਿਲਾਂ ਆਪਣੇ ਸਮਾਜ ਵਿੱਚ ਨਰਸਿੰਗ ਹੋਮ, ਹੋਸਪਿਟਲਸ ਜਾਂ ਡਾਕਟਰਸ ਨਾਲ ਤਾਲਮੇਲ ਕਰਦੇ ਨੇ। ਅਸੀਂ ਦੇਖਦੇ ਹਾਂ ਕਿ ਹੋਸਪਿਟਲਸ ਦੇ ਵਿੱਚ ਜਬ ਡਿਲੀਵਰੀਜ਼ ਹੁੰਦੀਆਂ ਕੁਝ ਅਨਵਾਂਟਿਡ ਬੱਚੇ ਹੁੰਦੇ ਆ, ਅਨਵੈਡ ਮਦਰਸ ਹੁੰਦੀਆਂ, ਕੁੜੀਆਂ ਹੁੰਦੀਆਂ ਜੋ ਕਿ ਆਪਣੇ ਬੱਚਿਆਂ ਨੂੰ ਨਹੀਂ ਰੱਖਣਾ ਚਾਹੁੰਦੀਆਂ, ਤੇ ਦੂਸਰੇ ਪਾਸੇ ਇਹੋ ਜਿਹੇ ਪਰਿਵਾਰ ਜੋ ਬੱਚਾ ਗੋਦ ਲੈਣਾ ਚਾਹੁੰਦੇ ਆ। ਉਹ ਦੋਨੋਂ ਹੀ ਹੋਸਪਿਟਲ ਨਾਲ ਤਾਲਮੇਲ ਕਰਦੇ ਹੋਏ, ਡਾਕਟਰਸ ਨਾਲ ਤਾਲਮੇਲ ਕਰਦੇ ਹੋਏ ਇੱਕ ਹੀ ਜਗ੍ਹਾ ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਬੱਚੇ ਨੂੰ ਦੂਸਰੇ ਪਰਿਵਾਰ ਨੂੰ ਦੇ ਦਿੱਤਾ ਜਾਂਦਾ ਹੈ, ਜਿੱਥੇ ਕਿ ਜਿਹੜੀ ਕੋਈ ਅਨਵਾਂਟਿਡ ਚਾਈਲਡ ਵਾਲਾ ਪਰਿਵਾਰ ਹੈ, ਉਹ ਬੱਚਾ ਦੇ ਦਿੰਦਾ ਹੈ ਤੇ ਜਿਹਨੂੰ ਅਡੋਪਸ਼ਨ 'ਚ ਬੱਚਾ ਚਾਹੀਦਾ, ਉਸ ਬੱਚੇ ਨੂੰ ਹੋਸਪਿਟਲ ਦੇ ਵਿੱਚ ਹੀ ਗੋਦ ਲੈ ਲੈਂਦਾ। ਬਟ ਇਹ ਪ੍ਰਕਿਰਿਆ ਜੋ ਚਲਦੀ ਆ ਰਹੀ ਹੈ, ਪ੍ਰੈਕਟਿਸ ਜੋ ਸਮਾਜ 'ਚ ਚਲਦੀ ਆ ਰਹੀ ਹੈ, ਇਹ ਇੱਕ ਗੈਰ ਕਾਨੂੰਨੀ ਪ੍ਰੈਕਟਿਸ ਹੈ। ਇਸ ਦੇ ਤਹਿਤ ਬੱਚਾ ਲੈਣਾ ਗੈਰ ਕਾਨੂੰਨੀ ਹੈ, ਇੱਕ ਆਫੈਂਸ ਹੈ, ਕਾਨੂੰਨ ਦੀ ਨਜ਼ਰ ਦੇ ਵਿੱਚ ਇੱਕ ਜੁਰਮ ਹੈ। ਇਸ ਪ੍ਰੈਕਟਿਸ ਨੂੰ ਘਟਾਉਣ ਦੇ ਲਈ ਮੈਂ ਇੱਥੇ ਦੱਸਣਾ ਚਾਹਾਂਗੀ ਕਿ ਕਾਨੂੰਨੀ ਤੌਰ ਤੇ ਅਗਰ ਬੱਚਾ ਗੋਦ ਲੈਣਾ ਹੈ ਤੇ ਕਾਰਾ ਦੀ ਸਾਈਟ ਤੇ ਜਾ ਕੇ, ਸੈਂਟਰਲ ਅਡੋਪਸ਼ਨ ਰਿਸੋਰਸ ਅਥਾਰਟੀ ਇੱਕ ਐਸੀ ਏਜੰਸੀ ਹੈ ਜੋ ਕਾਨੂੰਨੀ ਰੂਪ ਵਿੱਚ ਬੱਚਿਆਂ ਨੂੰ ਗੋਦ ਵਿੱਚ ਦਿੰਦੀ ਹੈ, ਲੀਗਲ ਤਰੀਕੇ ਨਾਲ ਪ੍ਰੋਸੈਸ ਕਰਦੀ ਹੈ ਹਰ ਇੱਕ ਕੇਸ ਨੂੰ ਔਰ ਉਸ ਦੇ ਤਹਿਤ ਬੱਚੇ ਨੂੰ ਗੋਦ ਦਿੱਤਾ ਜਾਂਦਾ ਹੈ। ਅਗਰ ਕੋਈ ਪਰਿਵਾਰ ਬੱਚੇ ਨੂੰ ਗੋਦ ਲੈਣਾ ਚਾਹੁੰਦਾ ਹੈ, ਉਹ ਬਕਾਇਦਾ ਕਾਰਾ ਦੀ ਸਾਈਟ ਤੇ ਜਾ ਕੇ ਆਪਣਾ ਔਨਲਾਈਨ ਰਜਿਸਟ੍ਰੇਸ਼ਨ ਕਰੇ। ਰਜਿਸਟ੍ਰੇਸ਼ਨ ਕਰਨ ਤੋਂ ਲਗਭਗ ਇੱਕ ਮਹੀਨੇ ਦੇ ਅੰਦਰ ਅੰਦਰ ਉਸ ਬੱਚੇ ਦਾ ਕੇਸ ਚਾਈਲਡ ਪ੍ਰੋਟੈਕਸ਼ਨ ਯੂਨਿਟ ਕੋਲ ਹੋਮ ਵੈਰੀਫਿਕੇਸ਼ਨ ਲਈ ਆ ਜਾਂਦਾ ਹੈ। ਪਰਿਵਾਰ ਦੀ ਬਕਾਇਦਾ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ ਕਿ ਕਿਆ ਉਹ ਪਰਿਵਾਰ ਬੱਚੇ ਨੂੰ ਗੋਦ ਲੈਣ ਦੇ ਲਾਇਕ ਹੈ, ਕਿਆ ਉਹ ਸਰਕਾਰ ਵੱਲੋਂ ਦਿੱਤੇ ਗਏ ਜਿਹੜੀ ਕੰਡੀਸ਼ਨਸ ਹੈ ਉਹਨਾਂ ਨੂੰ ਫੁੱਲਫਿਲ ਕਰਦਾ ਹੈ, ਕ੍ਰਾਈਟੇਰੀਆ ਫੁੱਲਫਿਲ ਕਰਦਾ ਹੈ ਜਾਂ ਨਹੀਂ। ਅਗਰ ਪਰਿਵਾਰ ਕ੍ਰਾਈਟੇਰੀਆ ਨੂੰ ਫੁੱਲਫਿਲ ਕਰਦਾ ਹੈ, ਉਸ ਤੋਂ ਬਾਅਦ ਬੱਚੇ ਦੀ ਹੋਮ ਸਟੱਡੀ ਹੋ ਕੇ, ਵੈਰੀਫਿਕੇਸ਼ਨ ਹੋ ਕੇ ਪਰਿਵਾਰ ਦੀ ਰਿਪੋਰਟਿੰਗ ਕਾਰਾ ਨਵੀਂ ਦਿੱਲੀ ਨੂੰ ਕੀਤੀ ਜਾਂਦੀ ਹੈ ਸਟੇਟ ਗਵਰਨਮੈਂਟ ਦੇ ਰਾਹੀਂ, ਔਰ ਉਸ ਤੋਂ ਬਾਅਦ ਪ੍ਰੋਸੈਸ ਨੂੰ ਫੋਲੋ ਕਰਦੇ ਹੋਏ ਅਸੀਂ ਬੱਚੇ ਨੂੰ ਲੀਗਲੀ ਤਰੀਕੇ ਨਾਲ ਅਡੋਪਸ਼ਨ ਵਿੱਚ ਦਿੰਦੇ ਹਾਂ।
ਦੂਸਰੀ ਤਰਫ ਗੱਲ ਹੋਈ ਕਿ ਕੋਈ ਪਰਿਵਾਰ ਆਪਣੇ ਬੱਚੇ ਨੂੰ ਰੱਖ ਨਹੀਂ ਸਕਦਾ, ਉਸਦੀ ਕੰਡੀਸ਼ਨਸ ਐਸੀਆਂ ਨੇ ਕਿ ਬੱਚੇ ਨੂੰ ਸਾਂਭ ਸੰਭਾਲ ਨਹੀਂ ਕਰ ਸਕਦਾ ਔਰ ਬੱਚੇ ਨੂੰ ਦੇਣਾ ਚਾਹੁੰਦਾ ਹੈ। ਅਸੀਂ ਦੇਖਦੇ ਹਾਂ ਕਈ ਵਾਰ ਇੱਕ ਪਰਿਵਾਰ ਵਿੱਚ ਹੀ ਦੋ, ਤਿੰਨ, ਚਾਰ ਕੁੜੀਆਂ ਜਨਮ ਲੈ ਲੈਂਦੀਆਂ ਨੇ ਔਰ ਉਹ ਗਰੀਬ ਪਰਿਵਾਰ ਹੈ ਤੇ ਉਹ ਬੱਚੇ ਨੂੰ ਨਹੀਂ ਰੱਖ ਸਕਦਾ। ਉਸ ਕੇਸ ਵਿੱਚ ਅਸੀਂ ਦੇਖਦੇ ਹਾਂ ਸਮਾਜ ਵਿੱਚ ਪੰਜਾਹ ਹਜ਼ਾਰ, ਲੱਖ ਰੁਪਇਆ ਦੇ ਕੇ ਬੱਚੇ ਨੂੰ ਦੂਸਰੇ ਪਰਿਵਾਰ 'ਚ ਗੋਦ ਦੇ ਦਿੱਤਾ ਜਾਂਦਾ ਹੈ, ਜੋ ਕਿ ਗਲਤ ਪ੍ਰੈਕਟਿਸ ਹੈ। ਇਸ ਤਰੀਕੇ ਇਸ ਜਗ੍ਹਾ 'ਤੇ ਵੀ ਅਗਰ ਇਹੋ ਜਿਹੇ ਕੋਈ ਕੇਸਿਸ ਹੁੰਦੇ ਹੈ ਤੇ ਉਹ ਬਕਾਇਦਾ ਅਡੋਪਸ਼ਨ ਰੈਗੂਲੇਸ਼ਨਸ ਦੀ ਧਾਰਾ ਸੱਤ ਚਾਰ ਅਤੇ ਨੌ ਚਾਰ ਦੇ ਤਹਿਤ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਯਾਨੀ ਕਿ ਮੇਰੇ ਆਫਿਸ ਜਾਂ ਫਿਰ ਬਾਲ ਭਲਾਈ ਕਮੇਟੀ ਆਫਿਸ ਵਿੱਚ ਰਿਪੋਰਟ ਕਰ ਸਕਦੇ ਨੇ। ਅਗਰ ਕੋਈ ਬੱਚਾ ਆਪਣਾ ਨਹੀਂ ਰੱਖ ਸਕਦਾ, ਬਕਾਇਦਾ ਉਸ ਬੱਚੇ ਨੂੰ ਸਰੈਂਡਰ ਕੀਤਾ ਜਾਏਗਾ, ਫੈਮਿਲੀ ਦੇ ਵੱਲੋਂ ਸਰੈਂਡਰ ਡੀਡ ਬਣਾਈ ਜਾਏਗੀ। ਔਰ ਸਰੈਂਡਰ ਕਰਨ ਤੋਂ ਬਾਅਦ ਵੀ ਅਗਰ ਬੱਚਾ ਦੋ ਸਾਲ ਤੱਕ ਦੀ ਉਮਰ ਤੱਕ ਦਾ ਹੈਗਾ ਤਾਂ ਦੋ ਮਹੀਨੇ ਦਾ ਸਮਾਂ, ਅਗਰ ਦੋ ਸਾਲ ਤੋਂ ਉੱਪਰ ਦਾ ਹੈਗਾ ਤਾਂ ਚਾਰ ਮਹੀਨੇ ਦਾ ਸਮਾਂ ਹੁੰਦਾ ਹੈ ਇੱਕ ਪਰਿਵਾਰ ਕੋਲ ਕਿ ਉਹ ਆਪਣੇ ਡਿਸੀਜਨ ਨੂੰ ਰਿਵਿਊ ਕਰ ਸਕੇ, ਦੇਖ ਸਕੇ ਕਿ ਕਿਆ ਵਾਕਿਆ ਹੀ ਉਹ ਬੱਚੇ ਨੂੰ ਦੇਣਾ ਚਾਹੁੰਦਾ ਅਡੋਪਸ਼ਨ 'ਚ। ਔਰ ਅਗਰ ਉਹ ਰਿਵਿਊਇੰਗ ਟਾਈਮ ਤੋਂ ਬਾਅਦ ਵੀ ਉਸੇ ਡਿਸੀਜਨ 'ਤੇ ਖੜਾ ਹੈ, ਸਟ੍ਰਿਕਟ ਹੈ ਕਿ ਯੈਸ, ਮੈਂ ਆਪਣਾ ਬੱਚਾ ਨਹੀਂ ਦੇਖ ਸਕਦਾ, ਇਹਨੂੰ ਮੈਂ ਅਡੋਪਸ਼ਨ ਵਿੱਚ ਦੇਣਾ ਚਾਹੁੰਦਾ ਹਾਂ, ਤਾਂ ਉਸ ਬੱਚੇ ਨੂੰ ਸਰੈਂਡਰ ਕਰਵਾ ਕੇ ਬਕਾਇਦਾ ਲੀਗਲ ਅਡੋਪਸ਼ਨ ਪ੍ਰੋਸੈਸ ਵਿੱਚ ਪਾਇਆ ਜਾਂਦਾ ਹੈ। ਤਾਂ ਮੇਰੀ ਰਿਕੁਐਸਟ ਹੈ ਪਬਲਿਕ ਨੂੰ, ਅਪੀਲ ਹੈ ਕਿ ਲੀਗਲ ਪ੍ਰੋਸੈਸ ਨੂੰ, ਜੋ ਲੀਗਲ ਅਡੋਪਸ਼ਨ ਦਾ ਪ੍ਰੋਸੈਸ ਹੈ, ਉਸ ਨੂੰ ਪ੍ਰਮੋਟ ਕੀਤਾ ਜਾਵੇ। ਜੋ ਇਲੀਗਲ ਪ੍ਰੈਕਟਿਸਿਸ ਚੱਲ ਰਹੀਆਂ, ਜੋ ਨਰਸਿੰਗ ਹੋਮਸ ਹੈ, ਹੋਸਪਿਟਲਸ ਹੈ, ਡਾਕਟਰਸ ਦੇ ਰਾਹੀਂ ਇਹ ਚੀਜ਼ ਚੱਲ ਰਹੀ ਹੈ, ਇਸ ਚੀਜ਼ ਨੂੰ ਅਸੀਂ ਘਟਾਈਏ, ਇਸ ਪ੍ਰੈਕਟਿਸ ਨੂੰ ਅਸੀਂ ਘੱਟ ਕਰੀਏ। ਇਸ ਦੇ
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।